ਉੱਨੀ ਸਾਲ ਦਾ ਸੀ, ਚੰਗਾ ਖਿਡਾਰੀ ਸੀ, ਪਰ ਨਸ਼ਾ ਜਿੱਤ ਗਿਆ।
ਤਰਸੇਮ ਸਿਆਂ, ਇਸ ਅੱਗ ਦਾ ਸੇਕ ਤਾਂ ਘਰ ਘਰ ਪਹੁੰਚਿਆ, ਪਰ ਬਸ ਹੁਣ ਹੋਰ ਨਹੀਂ। ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਮੁਹਿੰਮ ਚਲਾਈ ਹੈ ਤੇ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਨਾ ਇਸ ਪਿੰਡ ਵਿੱਚ ਨਸ਼ਾ ਵਿਕੂਗਾ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਨੂੰ ਇੱਥੇ ਵੜਨ ਦਿੱਤਾ ਜਾਊ। ਜਿਹੜੇ ਨਸ਼ੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ। ਕੋਈ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ।
ਵਾਅਦਾ ਕਰੋ, ਅਸੀਂ ਆਪਣੇ ਪਿੰਡ ਨੂੰ, ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਂਗੇ।
ਪੰਜਾਬ ਦੇ ਅੰਦਰ ਜੀਐਸਟੀ ਵਿੱਚ ਜੀਐਸਟੀ ਵਿੱਚ ਜੂਨ ਵੀਹ ਸੌ ਪੱਚੀ ਤੱਕ, ਤੀਹ ਜੂਨ ਵੀਹ ਸੌ ਪੱਚੀ ਤੱਕ ਟੋਟਲ ਜਿਹੜੀਆਂ ਤਿੰਨ ਹਜ਼ਾਰ ਚਾਰ ਸੌ ਬਵੰਜਾ ਐਪਲੀਕੇਸ਼ਨਾਂ ਰਿਫੰਡ ਲਈ ਆਈਆਂ ਸੀ, ਜਿਹੜਾ ਜੀਐਸਟੀ ਰਿਫੰਡ ਮਿਲਦਾਗਾ, ਉਹਦੀਆਂ ਟੋਟਲ ਚਾਰ ਹਜ਼ਾਰ ਤਿੰਨ ਸੌ ਬਵੰਜਾ ਜਿਹੜੀਆਂ ਐਪਲੀਕੇਸ਼ਨ ਸੀ ਉਹ ਸਾਡੇ ਕੋਲ ਆਈਆਂ ਸੀ, ਜਿਹੜੀਆਂ ਪੈਂਡਿੰਗ ਪਈਆਂ ਸੀ, ਜਿਨ੍ਹਾਂ ਵਿੱਚੋਂ ਅਸੀਂ ਇੱਕ ਹਜ਼ਾਰ ਚਾਰ ਸੌ ਅੱਠ ਇੱਕ ਹਜ਼ਾਰ ਚਾਰ ਸੌ ਅੱਠ ਜਿਹੜੀਆਂ ਐਪਲੀਕੇਸ਼ਨਾਂ ਨੇ ਉਹਨਾਂ ਦਾ ਨਿਪਟਾਰਾ ਕੀਤਾਗਾ। ਉਹ ਅਸੀਂ ਰਿਫੰਡ ਜਿਹੜਾ ਉਹਨਾਂ ਨੂੰ ਰੀਪੇ ਕਰਤਾ। ਉਹਨਾਂ ਦੇ ਬਣਦੇ ਪੈਸੇ ਦੋ ਸੌ ਇਕਤਾਲੀ ਕਰੋੜ ਰੁਪਏ ਜਿਹੜੇ ਨੇਗੇ ਉਹ ਜਾਰੀ ਕਰ ਦਿੱਤੇ ਨੇਗੇ, ਕਿਉਂਕਿ ਟੋਟਲ ਲਗਭਗ ਅੱਠ ਸੌ ਕਰੋੜ ਰੁਪਏ ਪੈਂਡਿੰਗ ਪਿਆ ਸੀਗਾ ਜੀਐਸਟੀ ਰਿਫੰਡ ਦਾ ਔਰ ਕਾਫੀ ਸਾਰੀ ਮੰਗ ਜਿਹੜੀ ਉੱਠੀ ਹੋਈ ਸੀਗੀ ਕਿ ਸਾਡੇ ਪੈਸੇ ਰਿਫੰਡ ਦੇ ਪਏ ਨੇ, ਲੇਕਿਨ ਅਸੀਂ ਬੜੇ ਟਾਈਮ ਸਿਰ ਕਾਰਵਾਈ ਕਰਦੇ ਹਾਂ ਔਰ ਲਗਭਗ ਇੱਕ ਹਜ਼ਾਰ ਚਾਰ ਸੌ ਅੱਠ ਐਪਲੀਕੇਸ਼ਨ ਜਿਹੜੇ, ਜਿਨ੍ਹਾਂ ਵਿੱਚ ਦੋ ਸੌ ਇਕਤਾਲੀ ਪੁਆਇੰਟ ਸਤਾਰਾਂ ਕਰੋੜ ਰੁਪਏ ਇਨਵੋਲਵ ਸੀਗੇ, ਉਹ ਪੈਸੇ ਅਸੀਂ ਜਿਹੜੇ ਨੇਗੇ ਅਸੀਂ ਐਪਲੀਕਾਂਟ ਨੂੰ ਅਸੀਂ ਜਿਹੜੇ ਜੀਐਸਟੀ ਦੇ ਰਿਫੰਡ ਵਾਲੇ ਜਿਹਨਾਂ ਨੂੰ ਮਿਲਣਾ ਸੀਗਾ, ਉਹ ਅਸੀਂ ਰਿਫੰਡ ਜਿਹੜਾ ਦੇ ਚੁੱਕੇ ਆਂਗੇ। ਸੋ ਮੇਰਾ ਕਹਿਣ ਦਾ ਭਾਵ ਆ ਕਿ ਹੁਣ ਬਹੁਤ ਥੋੜੇ ਜਿਹੇ ਲਗਭਗ ਦੋ ਹਜ਼ਾਰ ਦੇ ਕਰੀਬ ਰਿਫੰਡ ਵਾਲੇ ਬਚੇ ਨੇਗੇ। ਬੜੀ ਜਲਦੀ ਅਸੀਂ ਉਹਨਾਂ ਦਾ ਵੀ ਨਿਪਟਾਰਾ ਕਰਾਂਗੇ, ਕਿਉਂਕਿ ਕਾਫੀ ਸਾਰਾ ਚੈੱਕ ਕਰਨਾ ਹੁੰਦਾ, ਦੇਖਣਾ ਹੁੰਦਾਗਾ ਕਿ ਰਿਫੰਡ ਕੀ ਜੈਨੂਅਨ ਆ, ਕੀ ਆ। ਸੋ ਚੌਦਾਂ ਸੌ ਅੱਠ ਐਪਲੀਕੇਸ਼ਨਾਂ ਦਾ ਅਸੀਂ ਨਿਪਟਾਰਾ ਕੀਤਾ ਗਾ। ਸੋ ਇਹਦੇ ਨਾਲ ਮੈਂ ਸਮਝਦਾ ਪੰਜਾਬ ਦੇ ਵਪਾਰੀ ਵਰਗ ਨੂੰ ਬਹੁਤ ਵੱਡੀ ਰਾਹਤ ਆ ਗਈ। ਸੋ ਬਹੁਤ ਇਹਨਾਂ ਸਾਰੇ ਭਰਾਵਾਂ ਨੂੰ ਜਿਨ੍ਹਾਂ ਦਾ ਰਿਫੰਡ ਉਹਨਾਂ ਦੇ ਖਾਤਿਆਂ 'ਚ ਪਹੁੰਚ ਗਿਆ ਜਾਂ ਇੱਕ ਅੱਧੇ ਦਿਨ 'ਚ ਪਹੁੰਚ ਜੂਗਾ, ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ। ਦੋ ਸੌ ਇਕਤਾਲੀ ਪੁਆਇੰਟ ਸਤਾਰਾਂ ਕਰੋੜ, ਦੋ ਸੌ ਇਕਤਾਲੀ ਪੁਆਇੰਟ ਸਤਾਰਾਂ ਸੀਆਰ ਜਿਹੜਾ ਟੋਟਲ ਇਨਵੋਲਵ ਸੀਗਾ ਇਹਦੇ ਵਿੱਚ, ਉਹ ਅਸੀਂ ਰੀਪੇ ਕੀਤਾ ਗਾ। ਇਸ ਤੋਂ ਬਿਨਾਂ ਮੈਨੂੰ ਇਹ ਦੱਸਦਿਆਂ ਬਹੁਤ ਵੱਡੀ ਖੁਸ਼ੀ ਹੋ ਰਹੀ ਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ, ਮਾਨਯੋਗ ਸੀਐਮ ਸਾਹਿਬ ਦੀ ਅਗਵਾਈ ਵਿੱਚ ਸਰਕਾਰ ਜਿਹੜੀ ਆ ਉਹ ਲਗਾਤਾਰ ਜੀਐਸਟੀ ਦੇ ਅੰਦਰ ਗਰੋਥ ਕਰ ਰਹੀ ਆ। ਅਸੀਂ ਮੰਥ ਵਾਈਜ਼, ਈਅਰ ਵਾਈਜ਼ ਔਰ ਤਿਮਾਹੀ ਵਾਈਜ਼ ਜਿਹੜਾ ਹੈਗਾ ਲਗਾਤਾਰ ਸਾਡਾ ਅੰਕੜਾ ਜਿਹੜਾ ਉਹ ਵਧਦਾ ਜਾ ਰਿਹਾ ਹੈਗਾ। ਸੋ ਇੱਥੋਂ ਪਤਾ ਲੱਗਦਾ ਹੈਗਾ ਕਿ ਪੰਜਾਬ ਦੇ ਅੰਦਰ ਇੱਕ ਇਮਾਨਦਾਰ, ਇੱਕ ਓਨੈਸਟ ਸਰਕਾਰ ਇੱਕ ਆਮ ਆਦਮੀ ਪਾਰਟੀ ਦੀ ਕੰਮ ਕਰ ਰਹੀ ਆ, ਕਿਉਂਕਿ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਇੱਕੋ ਹੀ ਗੱਲ ਸਾਨੂੰ ਸੁਜੈਸਟ ਕੀਤੀ ਆ ਕਿ ਇਮਾਨਦਾਰੀ ਤੇ ਚੱਲੋ, ਇਮਾਨਦਾਰੀ ਦਾ ਕੰਮ ਕਰੋ, ਇਮਾਨਦਾਰੀ ਨਾਲ ਅੱਗੇ ਵਧਦੇ ਰਹੋ। ਉਸੇ ਕੜੀ ਤਹਿਤ, ਉਸੇ ਲੜੀ ਦੇ ਤਹਿਤ ਅੱਜ ਪੰਜਾਬ ਨੇ, ਜੇ ਮੈਂ ਜੁਲਾਈ ਵੀਹ ਸੌ ਚੌਵੀ ਦੀ ਗੱਲ ਕਰਾਂ, ਵੀਹ ਸੌ ਚੌਵੀ ਦੇ ਅੰਦਰ ਪਿਛਲੇ ਸਾਲ ਪਿਛਲੇ ਸਾਲ ਜੁਲਾਈ ਮਹੀਨੇ 'ਚ ਵੀਹ ਸੌ ਚੌਵੀ 'ਚ ਅਸੀਂ ਸਤਾਰਾਂ ਸੌ ਪਚਾਸੀ ਕਰੋੜ ਰੁਪਏ ਕਮਾਏ ਸੀ। ਸਤਾਰਾਂ ਸੌ ਪਚਾਸੀ ਕਰੋੜ ਰੁਪਏ ਜਿਹੜੇ ਨੇਗੇ ਜੀਐਸਟੀ ਦੇ ਸਾਨੂੰ ਮਿਲੇ ਸੀ। ਮੈਂ ਆਪਣੀ ਸਰਕਾਰ ਦੀ ਕੰਪੇਅਰ ਕਰ ਰਿਹਾ ਕਿ ਸਾਡੀ ਸਰਕਾਰ ਦੇ ਅੰਦਰ ਹੀ ਅਸੀਂ ਕਿੰਨੀ ਤੇਜ਼ੀ ਦੇ ਨਾਲ ਜਿਹੜਾ ਹੈਗਾ ਉਹ ਜੀਐਸਟੀ ਕਲੈਕਸ਼ਨ ਵਧਾ ਰਹੇ ਹਾਂ। ਔਰ ਜੁਲਾਈ ਵੀਹ ਸੌ ਪੱਚੀ ਚ ਮੈਨੂੰ ਇਹ ਦੱਸਦਿਆਂ ਬਹੁਤ ਖੁਸ਼ੀ ਹੋ ਰਹੀ ਆ ਕਿ ਤੇਈ ਸੌ ਸਤਵੰਜਾ ਪੁਆਇੰਟ ਅਠੱਤਰ ਕਰੋੜ ਰੁਪਏ, ਦੋ ਹਜ਼ਾਰ ਤਿੰਨ ਸੌ ਸਤਵੰਜਾ ਪੁਆਇੰਟ ਅਠੱਤਰ ਕਰੋੜ ਰੁਪਏ ਜਿਹੜੇ ਨੇ ਅਸੀਂ ਉਹ ਕਮਾਏ ਨੇ, ਉਹ ਸਾਡੀ ਸਰਕਾਰ ਦੇ ਅੰਦਰ ਜੀਐਸਟੀ ਦੀ ਕਲੈਕਸ਼ਨ ਹੋਈ ਆ। ਸੋ ਇੱਥੋਂ ਪਤਾ ਲੱਗਦਾ ਕਿ ਪੰਜਾਬ ਦੇ ਅੰਦਰ ਜਿਹੜਾ ਉਹ ਲਗਾਤਾਰ ਟੈਕਸ ਦੀ ਕਲੈਕਸ਼ਨ ਵੱਧ ਰਹੀ ਆ, ਕਿਉਂਕਿ ਪੰਜਾਬ ਦੇ ਅੰਦਰ ਇੱਕ ਇਮਾਨਦਾਰ ਸਰਕਾਰ ਜਿਹੜੀ ਕੰਮ ਕਰ ਰਹੀ ਆ। ਜੇ ਮੈਂ ਇਨਕਰੀਜ਼ ਕਰਾਂ ਇਨ ਸੀਆਰ, ਇਨ ਕਰੋੜ ਦੇ ਵਿੱਚ, ਤਾਂ ਪੰਜ ਸੌ ਬਹੱਤਰ ਪੁਆਇੰਟ ਇਕਹੱਤਰ ਪੰਜ ਸੌ ਬਹੱਤਰ ਪੁਆਇੰਟ ਇਕਹੱਤਰ ਕਰੋੜ ਰੁਪਇਆ ਜਿਹੜਾ ਉਹ ਇਸ ਸਾਲ ਪਿਛਲੇ ਸਾਲ ਦੇ ਮੁਕਾਬਲੇ, ਪਿਛਲੇ ਸਾਲ ਦੇ ਜੁਲਾਈ ਦੇ ਮੁਕਾਬਲੇ ਇਸ ਜੁਲਾਈ ਦੇ ਅੰਦਰ ਵੱਧ ਪੈਸਾ ਜਿਹੜਾ ਉਹ ਪੰਜਾਬ ਦੇ ਖਜ਼ਾਨੇ 'ਚ ਆਇਆਗਾ, ਪੰਜਾਬ ਦੇ ਲੋਕਾਂ ਨੇ ਟੈਕਸ ਦਿੱਤਾਗਾ। ਸੋ ਮੈਂ ਉਹਨਾਂ ਸਾਰੇ ਟੈਕਸ ਪੇਅਰ ਦਾ ਧੰਨਵਾਦ ਕਰਦਾਗਾ। ਔਰ ਲਗਭਗ ਬੱਤੀ ਪਰਸੈਂਟ, ਬੱਤੀ ਫੀਸਦੀ ਦੀ ਜਿਹੜੀ ਆ ਉਹ ਗਰੋਥ ਪਿਛਲੀ ਜੁਲਾਈ ਦੇ ਮੁਕਾਬਲੇ ਇਸ ਜੁਲਾਈ ਚ ਆਈ ਆ। ਸੋ ਇੱਥੋਂ ਪਤਾ ਲੱਗਦਾ ਕਿ ਪੰਜਾਬ ਦੇ ਅੰਦਰ ਇੱਕ ਬੇਹੱਦ ਇਮਾਨਦਾਰ ਸਰਕਾਰ ਜਿਹੜੀ ਆ ਉਹ ਕੰਮ ਕਰ ਰਹੀ ਆ।